ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka vlog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਡਾ ਕੱਲ੍ਹ ਦਾ ਵਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਬੈਠੇ ਹਾਂ ਬਾਹਰ। ਹੁਣ ਅੱਜ ਆਪਾਂ ਚੱਲਾਂਗੇ ਜੀ ਬਾਬੇ ਸ਼ਹੀਦੀ, ਕਿਉਂਕਿ ਅੱਜ ਦਸਵੀਂ ਹੈ ਤੇ ਆਪਾਂ ਉੱਥੇ ਕੱਢਣਾ ਚੌਲਾਂ ਦਾ ਕੜਾਹਾ। ਤੇ ਮਿਲਦੇ ਹਾਂ ਜੀ ਹੁਣ ਆਪਾਂ ਬਾਬੇ ਸ਼ਹੀਦੀ ਜਾ ਕੇ। ਲਓ ਜੀ, ਮੈਂ ਲੈ ਕੇ ਆਇਆ ਤੀ ਰੋਟੀ, ਮੇਰੇ ਆਉਂਦੇ ਨੂੰ ਚੌਲਾਂ ਦਾ ਕੜਾਹਾ ਨਿਕਲ ਚੁੱਕਿਆ। ਤੇ ਦੇਖੋ ਜੀ, ਇਹ ਭੋਗ ਲਵਾ ਕੇ ਆਏ ਨੇ ਹੁਣ ਚੌਲਾਂ ਦਾ ਬਾਬੇ ਸ਼ਹੀਦਾਂ ਨੂੰ ਅੰਦਰ ਸਮਾਧ ਤੇ। ਤੇ ਬਹੁਤ ਘੈਂਟ ਚੌਲ ਬਣੇ ਹੋਏ ਨੇ। ਤੇ ਮੇਰੇ ਆਉਂਦੇ ਨੂੰ ਕੜਾਹਾ ਨਿਕਲ ਚੁੱਕਿਆ ਸੀਗਾ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਚਲੋ ਦੇਖਦੇ ਹਾਂ ਜੀ ਹੁਣ ਦਿਨੇ ਹੋਰ ਜਿਹੜਾ ਕੋਈ ਪ੍ਰੋਗਰਾਮ ਹੋ ਦਿਖਾਵਾਂਗੇ ਤੁਹਾਨੂੰ ਜ਼ਰੂਰ। ਦੇਖੋ ਜੀ, ਮਿਕਸ ਕਰ ਰਹੇ ਨੇ, ਉੱਤੇ ਚੈਰੀ ਚੂਰੀ ਪਾਈ ਹੋਈ ਜਿਹੜੀ, ਤੇ ਬਹੁਤ ਘੈਂਟ ਚੌਲ ਬਣੇ ਨੇ। ਤੇ ਅੱਜ ਆਪਾਂ ਇੱਥੇ ਦਸਵੀਂ ਦਾ ਦਿਨ ਹੈ, ਬਾਬੇ ਸ਼ਹੀਦੀ ਛੋਟੀ ਘਨੌਰੀ ਕਰੇ ਚੌਲਾਂ ਦਾ ਭੰਡਾਰਾ, ਕੜਾਹਾ ਚੌਲਾਂ ਦਾ ਕੱਢਿਆ ਹੈਗਾ। ਬਹੁਤ ਘੈਂਟ ਚੌਲ ਬਣੇ ਨੇ, ਦੇਖਣ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ।
ਨਹੀਂ ਪਰ ਇਹ ਐਂ ਕਰਦਾ ਸੀ ਮੁੰਡਾ, ਕਹਿੰਦਾ ਸਾਡਾ ਤਾਂ ਜਿਹੜਾ ਉਹ ਆ, ਉਹ ਅਜੇ ਪਾਸ ਨਹੀਂ ਹੋਇਆ, ਵੀ ਮੈਂ ਪੱਕੀ ਗੱਲ ਨਹੀਂ ਕਹਿ ਸਕਦਾ ਵੀ।
ਅੱਜ ਆਪਣਾ ਇਕੱਲਾ ਹੀ ਹੈ ਜੀ, ਅੱਗੇ ਤੋਂ ਦਸਵੀਂ ਨੂੰ ਇੱਥੇ ਕਈ ਕਈ ਕੜਾਹੇ ਹੋ ਜਾਂਦੇ ਨੇ, ਕੋਈ ਕਦੇ ਕੋਈ ਕੱਢ ਦਿੰਦਾ, ਕਦੇ ਕੋਈ ਕੱਢ ਦਿੰਦਾ, ਤਿੰਨ ਤਿੰਨ ਚਾਰ ਚਾਰ ਕੜਾਹੇ ਨਿਕਲਦੇ ਨੇ। ਅਤੇ ਅੱਜ ਕੁਦਰਤੀ ਕੋਈ ਵੀ ਨਹੀਂ ਹੈਗਾ, ਅੱਜ ਆਪਣਾ ਇਕੱਲਿਆਂ ਦਾ ਹੀ ਕੜਾਹਾ। ਅਤੇ ਹੁਣ ਮੈਂ ਲੱਗਿਆ ਜੀ ਛਕਣ। ਦੇਖੋ ਜੀ ਕਿੰਨੇ ਪਿਆਰੇ ਲੱਗਦੇ ਨੇ ਦੇਖਣ ਦੇ ਵਿੱਚ ਅਤੇ ਖਾਣ 'ਚ ਇੱਦੋਂ ਵੀ ਜ਼ਿਆਦਾ ਟੇਸਟੀ ਨੇਗੇ। ਅਤੇ ਇੱਧਰ ਰੋਟੀ ਖਾ ਹਟੇ, ਮੈਂ ਰੋਟੀ ਲੈ ਕੇ ਆਇਆ ਸੀ ਅਤੇ ਹੁਣ ਚੌਲ ਛਕ ਰਹੇ ਨੇ ਰੋਟੀ ਤੋਂ ਬਾਅਦ, ਅਤੇ ਮੈਂ ਛਕ ਰਿਹਾ ਚੌਲ। ਇਹ ਨੇ ਜੀ ਆਪਣੇ ਬਾਬੇ ਸ਼ਹੀਦ। ਇਹ ਹਾਲ ਬਣਿਆ ਹੋਇਆ ਜੀ ਲੰਗਰ ਹਾਲ, ਬੈਠ ਕੇ ਪ੍ਰਸ਼ਾਦਾ ਛਕਣ ਵਾਸਤੇ। ਅਤੇ ਉਹ ਪਰਾਂ ਸਮਾਧ ਹੈਗੀ ਬਾਬੇ ਸ਼ਹੀਦਾਂ ਦੀ। ਇੱਧਰ ਮਾਈਆਂ ਬੈਠੀਆਂ ਛਕਦੀਆਂ ਨੇ। ਅਤੇ ਆਪਾਂ ਹਰ ਇੱਕ ਦੀ ਵੀਡੀਓ ਨਹੀਂ ਬਣਾ ਸਕਦੇ ਜੀ, ਵਿੱਚ ਹੁਣ ਦੂਸਰਾ ਪਿੰਡ ਹੈ ਅਤੇ ਮਾਈਆਂ ਆਉਂਦੀਆਂ ਨੇ, ਇੱਦਾਂ ਉਹਨਾਂ ਦੀ ਆਪਾਂ ਵੀਡੀਓ ਨਹੀਂ ਬਣਾ ਸਕਦੇ, ਤਾਂ ਕਰਕੇ ਪੂਰਾ ਨਹੀਂ ਦਿਖਾਇਆ, ਪਰ ਸੰਗਤ ਬਹੁਤ ਆ ਰਹੀ ਹੈ ਜੀ ਛਕਣ ਵਾਸਤੇ। ਲਓ ਜੀ, ਅੱਜ ਫੇਰ ਆਪਾਂ ਛੋਟੀ ਘਨੌਰੀ ਬਾਬੇ ਸ਼ਹੀਦ ਦੀ ਚੌਲ ਕੱਢੇ ਅਤੇ ਉੱਤੋਂ ਅਸੀਂ ਬਾਬੇ ਸ਼ਹੀਦਾਂ ਤੋਂ ਆ ਗਏ, ਥੋੜ੍ਹਾ ਜਿਹਾ ਕੰਮ ਤੀ ਇੱਥੇ ਸੁਸਾਇਟੀ 'ਚ। ਇਹ ਦਰਵਾਜ਼ਾ ਛੋਟੀ ਘਨੌਰੀ ਦਾ ਉੱਦਾਂ ਹੀ ਦਿਖਾਇਆ ਤੀ ਤੁਹਾਨੂੰ, ਬਹੁਤ ਘੈਂਟ ਬਣਿਆ ਹੈ ਦਰਵਾਜ਼ਾ। ਪਰ ਇੱਥੇ ਇੰਨਾ ਕੁ ਹਰ ਰੋਜ਼ ਦੇਖਦੇ ਬਜ਼ੁਰਗ ਨਹੀਂ ਕੋਈ ਵੀ ਹੁੰਦੇ ਦਰਵਾਜ਼ੇ 'ਚ, ਬਿਲਕੁਲ ਸੁੰਨਾ ਪਿਆ। ਦੇਖੋ।
ਲਓ ਜੀ, ਹੁਣ ਆਏ ਆਪਾਂ ਛੋਟੀ ਘਨੌਰੀ ਦੇ ਸਕੂਲ ਦੇ ਵਿੱਚ ਚੌਲਾਂ ਦੀ ਬਾਲਟੀ ਦੇਣ ਵਾਸਤੇ, ਤੇ ਤਾਂ ਕਿ ਇੱਥੇ ਸਾਰੇ ਬੱਚਿਆਂ ਦੇ ਵਿੱਚ ਵਰਤਾਏ ਜਾਣ। ਇੱਥੇ ਆਏਗੇ ਆਪਾਂ ਹੁਣ। ਇੱਧਰ ਅੱਗੇ ਹੈਗਾ ਜੀ, ਇੱਧਰ ਆਂਗਣਵਾੜੀ ਸੈਂਟਰ ਹੈ। ਤੇ ਇੱਧਰ ਹੈਗਾ ਜੀ ਪ੍ਰਾਇਮਰੀ ਸਕੂਲ ਘਨੌਰੀ ਖੁਰਦ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਆਏਗੇ ਹੁਣ ਆਪਾਂ ਚੌਲਾਂ ਦੀ ਬਾਲਟੀ ਦੇਣ ਵਾਸਤੇ। ਲਓ ਜੀ, ਆਪਾਂ ਦੁਬਾਰਾ ਫਿਰ ਬਾਬੇ ਸ਼ਹੀਦੀ ਆ ਗਏ, ਸੰਗਤਾਂ ਚੌਲ ਛਕਦੀਆਂ ਨੇ। ਲਓ ਜੀ, ਚੌਲ ਵਰਤ ਗਏ, ਹੁਣ ਆਪਾਂ ਚੱਲੇ ਘਰ ਨੂੰ। ਸਾਰਾ ਕੜਾਹ ਲੱਗ ਗਿਆ।
ਸਾਡਾ ਵਾਹਣ ਪੂਰਾ ਕਰੋ, ਤੂੰ ਪੂਰਾ ਕਰ, ਨਾ ਮੈਂ ਪੂਰਾ ਕਰਨਾ, ਉਹ ਤਾਂ ਮਰਜ਼ੀ ਦਾ। ਉਹਦਾ ਸਾਡਾ ਸਾਢੇ ਚਾਰ ਕਿੱਲੇ ਵਾਹਣ ਭਰਦਾ। ਹੁਣ ਕਹਿੰਦਾ ਮੇਰੇ ਤੇ ਦਿੱਤਾ ਗਿਆ। ਮੈਨੂੰ ਤਾਂ ਜਿਹਦੇ ਬਾਉਣਾ ਦਾ ਜਿਹੜਾ ਪੈਸੇ ਪਾਉਂਦੇ ਦਾ ਪੈਸੇ ਲੈ ਲਓ, ਜਿਹਦੇ ਸਾਡਾ ਭਰਦਾ ਲੱਗਣਾ ਜਿਹਦੇ ਸਾਡਾ ਆਪਣੇ ਦੇ ਕੀ ਗੱਲ ਹੋਈ ਕਹਿੰਦੇ ਮੇਰੇ ਚੜਾ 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 ਮੈਂ ਚੜਾ ਉਹਨਾਂ ਦੇ ਖੜੇ ਤੂੰ ਹੀ ਭੈਣ ਦੇ ਤੀਹ ਲੱਖ ਦਾ ਬੁੱਢਾ ਉਹ ਉਹ ਪੰਜ ਲੱਖ ਵਾਲਾ ਵੀ ਬੈਠਾ।
ਲਓ ਜੀ, ਕਰੋ ਦਰਸ਼ਨ ਬਾਬੇ ਸ਼ਹੀਦਾਂ ਦੇ। ਇਹ ਆਉਂਦਾ ਪੱਪੂ ਤੁਰਿਆ।
ਟੋਟਲ ਤਾਂ ਉਹਨਾਂ ਨੂੰ ਪਤਾ ਕੁਲਵੀਰ ਨੂੰ। ਜਾਣੀ ਆ ਹੁਣ ਕੁਲਵੀਰ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀ ਮੈਂ ਫੜ ਕੇ ਉਹ ਪੈਸੇ ਵੀ ਮੈਨੂੰ ਫੜਾ ਤੇ ਕਹਿੰਦਾ ਪ੍ਰਗਟ ਨੂੰ। ਤੜਕੇ ਦਾ ਕਹਿੰਦਾ ਸੀ ਪ੍ਰਗਟ, ਕਹਿੰਦਾ ਵੀ ਛੇਤੀ ਲੈ ਆਓ, ਉਹਨੇ ਥੋੜਾ ਲੇਟ ਕਰਤੇ ਤੇ ਦੇਣ ਵਾਲੇ ਨੇ ਵੀ ਵੰਡਣੇ ਨੇ, ਹਿਸਾਬ ਕਿਤਾਬ ਜੋੜਨਾ।
ਮੌਸਮ ਘੈਂਟ ਹੋ ਗਿਆ ਨਾ।
ਹਾਂ।
ਕੀੜਿਆਂ ਤੇ ਖੜਾ ਦੀ।
ਡਿੱਗਿਆਂ ਤੇ।
ਲਓ ਜੀ, ਆਪਾਂ ਆ ਗਏ ਹਾਂ ਘਰੇ ਤੇ ਚੌਲ ਸਾਰੇ ਵਰਤ ਗਏ ਤੇ ਹੁਣ ਆਪਾਂ ਘਰੇ ਆ ਗਏ। ਉਹਨਾਂ ਨੂੰ ਗਾਹਕ ਆਏ ਹੋਏ ਤੇ ਤੇ ਉਹਨਾਂ ਨੂੰ ਵੀ ਸੂਟ ਸਾਟ ਦਿਖਾਏ ਤੇ ਇੱਕ ਦੋ ਚੀਜ਼ਾਂ ਵਿਕ ਗਈਆਂ। ਤੇ ਹੁਣ ਆਪਾਂ ਕਰਦੇ ਜੀ ਨਾਮ ਅਨਾਉਂਸ ਕਮੈਂਟ ਵਾਲਿਆਂ ਦੇ, ਕਿਉਂਕਿ ਇਹ ਤੋਂ ਬਾਅਦ ਫੇਰ ਸ਼ਾਇਦ ਕੋਈ ਨਾ ਕੋਈ ਕੰਮ ਹੋ ਜੇ, ਟਾਈਮ ਲੱਗੇ ਨਾ ਲੱਗੇ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਨਾਮ ਅਨਾਉਂਸ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਕੀਤੇ ਨੇ ਭੈਣ ਬਲਜੀਤ ਕੌਰ ਨੇ, ਤਿੰਨ ਚਾਰ ਕਮੈਂਟ ਆਏ ਨੇ ਤੇ ਧੰਨਵਾਦ ਭੈਣੇ ਬਹੁਤ ਬਹੁਤ ਕਮੈਂਟ ਕਰਨ ਲਈ। ਤੇ ਦੂਸਰੇ ਕਮੈਂਟ ਆਇਆ ਜੀ ਆਪਾਂ ਨੂੰ ਬਬਲੂ ਸਿੰਘ ਦਾ, ਇਹ ਵੀ ਬਾਈ ਹਰ ਰੋਜ਼ ਕਮੈਂਟ ਕਰਦਾ, ਧੰਨਵਾਦ ਵੀਰੇ, ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ। ਤੇ ਤੀਸਰਾ ਕਮੈਂਟ ਆਇਆ ਜੀ ਭੈਣ ਪਰਮ ਗਰੇਵਾਲ ਦਾ, ਹਰ ਰੋਜ਼ ਕਮੈਂਟ ਕਰਦੇ ਆ ਭੈਣ, ਬਹੁਤ ਬਹੁਤ ਭੈਣ ਧੰਨਵਾਦ। ਤੇ ਤੀਸਰਾ ਕਮੈਂਟ ਆਇਆ ਚੌਥਾ ਗਰੇਵਾਲ ਪੰਜਾਬੀ ਟਰੈਵਲ ਵਾਲਿਆਂ ਦਾ, ਤੇ ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਤੇ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਹਰ ਰੋਜ਼ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ। ਲਓ ਜੀ, ਹੁਣ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਸੂਟ।
ਸੁਰਾ ਕਿੱਥੇ ਗੱਲ ਕਰਦਾ ਉਹ, ਜਾ ਕੇ ਆਊਂ ਮੈਂ ਉਹਦੇ ਕੋਲ।
ਤੇ ਅੱਜ ਦੇ ਸੂਟ ਬਹੁਤ ਸੋਹਣੇ ਨੇਗੇ, ਦਿਖਾਉਂਦੇ ਆ ਜੀ।
ਹਾਂ।
ਲਓ ਜੀ, ਇਹਨੇ ਆਪਣੇ ਅੱਜ ਦੇ ਸੂਟ ਦੇਖੋ ਜੀ, ਬਿਲਕੁਲ ਸੂਤੀ ਸੂਟ ਹੈ, ਬਹੁਤ ਸੋਹਣਾ।
ਹੈਂ? ਹਾਂ ਹਾਂ, ਆਉਂਗੀ ਮੈਂ। ਹੂੰ। ਚੰਗਾ।
ਦੇਖੋ ਜੀ,
ਹਾਂ, ਚੰਗਾ। ਹਾਂ।
ਦੇਖੋ ਜੀ, ਬਹੁਤ ਸੋਹਣਾ ਹੈਗਾ, ਬਿਲਕੁਲ ਪਿਓਰ ਕਾਟਨ ਹੈਗੀ।
ਹਾਂ।
ਉੱਤੇ ਦੇਖੋ ਮੋਹਰ ਲੱਗੀ ਹੋਈ ਹੈ, ਸੌ ਪਰਸੈਂਟ ਆਰਗੈਨਿਕ ਕਾਟਨ
ਕੀ? ਹਾਂ ਹਾਂ, ਆ ਜੂੰਗੀ, ਆਉਂਗੀ ਆਉਂਗੀ ਮੈਂ।
ਮੋਹਰ ਲੱਗੀ ਹੈਗੀ। ਤੇ ਨਾਲ ਹੈਗਾ ਹੈ ਜੀ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਢਾਈ ਮੀਟਰ ਦਾ,
ਆਹੋ ਆਹੋ, ਆਉਂਗੀ ਮੈਂ ਕਿਹਾ ਤੈਨੂੰ ਕਹਿ ਤਾ ਮੈਂ। ਹਾਂ ਹਾਂ।
ਦੇਖ ਸਕਦੇ ਹੋ ਤੁਸੀਂ।
ਹਾਂ, ਮੇਰੀ ਗੱਲ ਸੁਣ, ਜੇ ਤਾਂ ਪੀਂਦਾ ਨਹੀਂ ਫਿਰ ਤਾਂ ਮੈਨੂੰ ਕਹਿੰਦੀ ਨਹੀਂ, ਮੈਂ ਇਕੱਲੀ ਆਉਂਗੀ, ਨਹੀਂ ਤੇਰੇ ਪੁੱਤ ਨੂੰ ਲੈ ਕੇ ਆਉਂਗੀ।
ਦੇਖੋ ਜੀ, ਮਸਲੀਨ ਦਾ ਦੁਪੱਟਾ ਤੇ ਕਾਟਨ ਦਾ ਸੂਟ। ਇਹਦੇ ਵਿੱਚ ਹੈਗੇ ਨੇ ਜੀ ਆਪਣੇ ਕੋਲੇ ਦੋ ਕਲਰ, ਤੇ ਦੂਸਰਾ ਕਲਰ ਹੈਗਾ ਇਹ।
ਹੈਂ? ਹੂੰ।
ਦੇਖੋ ਜੀ,
ਹਾਂ, ਠੀਕ ਆ।
ਬਹੁਤ ਸੋਹਣੇ ਸੂਟ ਨੇ ਦੋਹੇ,
ਹਾਂ, ਚੰਗਾ ਫਿਰ ਤੂੰ ਕੱਲ ਨੂੰ ਸੌਖੀ, ਕੱਲ ਨੂੰ ਸੌਖੀ ਰਹੀ, ਚੰਗਾ।
ਤੇ ਇਹਨਾਂ ਦੀ ਕੀਮਤ ਹੈਗੀ ਸਾਢੇ ਛੇ ਸੌ ਰੁਪਈਆ।
ਠੀਕ ਆ। ਹੈਂ?
ਨਾਲ ਮਸਲੀਨ ਦਾ ਦੁਪੱਟੇ ਨੇ, ਬਹੁਤ ਸੋਹਣੇ ਸੂਟ ਨੇਗੇ।
ਕੱਲ ਨੂੰ, ਕੱਲ ਨੂੰ ਆਊਂ, ਕੱਲ ਨੂੰ, ਕੱਲ ਨੂੰ। ਹਾਂ। ਹੈਂ?
ਤੇ ਮੈਂ ਸਕਰੀਨ ਦੇ ਉੱਤੇ ਨੰਬਰ ਦੇ ਦਿੰਦਾ, ਜੇ ਕਿਸੇ ਭੈਣ ਨੂੰ ਨੇੜੇ ਤੋਂ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਿਓ, ਆਪਾਂ ਉੱਪਰ ਦਾ ਕਰ ਦਾਂਗੇ, ਪਰ ਹੋਵੇ ਨੇੜੇ ਆਪਣੇ ਪਿੰਡ ਦੇ, ਦੂਰ ਥੋੜ੍ਹਾ ਮੁਸ਼ਕਲ ਹੋ ਜਾਂਦਾ।
ਨਾ, ਕੱਲ ਨੂੰ ਆਉਂਗੀ ਮੈਂ, ਚੰਗਾ। ਹਾਂ, ਠੀਕ ਹੈ, ਠੀਕ। ਕੱਲ ਨੂੰ ਆਪਾਂ ਕਿਤੇ ਜਾ ਕੇ, ਕੱਲ ਨੂੰ ਸੌਖੀ ਰਹੀ, ਆਪਾਂ ਕਿਤੇ ਜਾ ਕੇ ਆਵਾਂਗੇ, ਚੰਗਾ। ਹਾਂ ਹਾਂ, ਹੁਣ।
ਲਓ ਜੀ, ਸ਼ਾਮ ਹੋ ਗਈ ਹੈ ਬਿਲਕੁਲ, ਤੇ ਬਹੁਤ ਹੋਇਆ ਪਿਆ ਬੱਦਲ, ਤੇ ਹਵਾ ਚੱਲਦੀ ਹੈ। ਪਹਿਲਾਂ ਕਣੀਆਂ ਵੀ ਲੱਗ ਗਈਆਂ ਡਿੱਗਣ, ਹੁਣ ਲੱਗਦਾ ਵੀ ਕਣੀਆਂ ਹਟ ਗਈਆਂ, ਤੇ ਸ਼ਾਮ ਹੋ ਗਈ ਬਿਲਕੁਲ। ਦੇਖੋ ਆਪਣੀ ਦੁਕਾਨ ਕਾਫੀ ਦਿਨਾਂ ਬਾਅਦ ਅੱਜ ਦਿਖਾਈ ਹੈ ਬਲੌਗ ਦੇ ਵਿੱਚ। ਤੇ ਤੇ ਲਓ ਜੀ, ਹੁਣ ਆਪਾਂ ਕਰਾਂਗੇ ਬਲੌਗ ਦਾ ਇੱਥੇ ਐਂਡ। ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ, ਤੇ ਆਪਾਂ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਵਾਹਿਗੁਰੂ ਅੱਗੇ ਅਰਦਾਸ ਹੈ, ਜਿਹੜੀ ਜੰਗ ਦੇ ਹਾਲਾਤ ਬਣਦੇ ਜਾਂਦੇ ਨੇ ਉਹ ਨਾ ਲੱਗੇ, ਕਿਉਂਕਿ ਉਹਦੇ ਵਿੱਚ ਬੇਕਸੂਰਿਆਂ ਦਾ ਹੀ ਘਾਣ ਹੋਣਾ ਹੈਗਾ। ਤੇ ਇਹੀ ਅਰਦਾਸ ਕਰਦੇ ਹਾਂ ਵੀ ਸੁੱਖ ਸ਼ਾਂਤੀ ਰਹੇ। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਹੁਣ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ। ਤੁਸੀਂ ਲਾਈਕ ਕਰਿਓ ਜ਼ਰੂਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਿੱਛੇ ਮੇਰੇ ਰੌਲਾ ਬਹੁਤ ਪੈ ਰਿਹਾ, ਗੱਲਾਂ ਕਰਦੇ ਨੇ, ਸ਼ਾਇਦ ਮੇਰੀ ਆਵਾਜ਼ ਘੱਟ ਆਵੇ, ਉਹਨਾਂ ਦੀ ਜ਼ਿਆਦਾ ਆ ਰਹੀ ਹੈ। ਤੇ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਦਿਆ ਕਰੋ। ਜਿਹੜੇ ਜਿਹੜੇ ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ ਕੱਲ੍ਹ ਨੂੰ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।